ਕਮਿੰਗ ਫਰੋਂ ਦਾ ਨਾਇਦ 26128 ਜੀਐਸ ਜੁਵਲਰਜ਼ ਬੋਲੇ ਜੀ ਸੀ ਬੇਦਕਾਨ ਤੋਂ ਚਾਂਦੀ ਦਾ ਸਮਾਨ ਸੀਗਾ ਉਹ ਚੋਰੀ ਹੋ ਗਿਆ ਜੀ ਕਿੰਨਾ ਸਮਾਨ ਸੀਗਾ ਕਦੋਂ ਚੋਰੀ ਹੋ ਤੁਹਾਨੂੰ ਪਤਾ ਲੱਗਿਆ ਇਹ ਦਾਅ ਦਾ ਵਾਕਾ ਜੀ ਮੈਂ ਸੁਰੇਸ਼ਾ ਨੌਵੇਂ ਅਗਰਦਾਨ ਖੋਲੀ ਹੈ ਵੇਖਿਆ ਤਾਂ ਸਮਝ ਬਰੀਲੇ ਪਾਸੋਂ ਦੇ ਗੇਟ ਟੁੱਟਿਆ ਪਿਆ ਸੀਗਾ ਤੇ ਵੇਖ ਮੈਨੂੰ ਚਿੱਤ ਕਿਵੇਂ ਹੋ ਗਿਆ ਵੇਖਿਆ ਤਾਂ ਸਾਰੇ ਦਰਵਾਜ਼ੇ ਖੁੱਲੇ ਸੀਗੇ ਚੋਰੀ ਹੋ ਚੁੱਕੀ ਸੀ ਸਾਰਾ ਸਮਾਨ ਲੈ ਜਾਈ ਜੀ ਚਾਂਦੀ ਦਾ ਚਾਂਪਿਆ ਸੀਗਾ ਸ਼ੇਪ ਜੀ ਇਹ ਸਮਾਨ ਬਾਹਰ ਡੱਬਿਆਂ 'ਚ ਪਿਆ ਸੀ ਗਈ ਡੱਬੇ ਸਾਰੇ ਜੋੜ ਕੇ ਰੱਖੇ ਹੋਏ ਸੀਗੇ ਔਰ ਡੱਬੇ ਸਾਰੇ ਵਹਿਲੇ ਕਰ ਗਏ ਐ ਤੇ ਰਾਤੀ ਕਿੰਨਾ ਵਜੇ ਦੁਕਾਨ ਬੰਦ ਕੀਤੀ ਅਸੀਂ ਸ਼ਨੀਵਾਰੀ ਸਵੇਰੇ ਸ਼ਨੀਵਾਰ ਰਾਤ ਪੌਣੇ 9:00 ਪੌਣੇ 7:00 ਹੀ ਬੰਦ ਕਰਕੇ ਗਏ ਆ ਪੌਣੇ 7:00 ਵਜੇ ਤੇ ਅੱਜ ਸਵੇਰੇ 7:30 ਵਜੇ ਖੋਲੀ ਦੁਕਾਨ ਕੱਲ੍ਹ ਅਸਤਰ ਨਹੀਂ ਸੀ ਦੁਕਾਨ ਖੋਲੀ ਨਹੀਂ ਸੀ ਤੁਹਾਨੂੰ ਕੋਈ ਆਈਡੀਆ ਨਹੀਂ ਵੀ ਸ਼ਨੀਵਾਰ ਚੋਰੀ ਹੋਈ ਹੈ ਜੀ ਤਵਾ ਤੇ ਇਹ ਤੁਹਾਡਾ ਹੋ ਸਕਦੇ ਬਾਈ ਤੁਸੀਂ ਪਿਛਲਾ ਕੁਝ ਨਹੀਂ ਆਇਆ ਪਿੱਛੇ ਸ਼ਾਇਦ ਖੁੱਲਾ ਸੀਗਾ ਇਹ ਜੀ ਸ਼ਨੀਵਾਰ ਦਿਓਂ ਦੇ ਪਤਾ ਲੱਗਿੰਦਾ ਲੈ ਵੀ ਛਾੜਾ ਖੁੱਲਾ ਕੋਈ ਦੱਸ ਦਿੰਦਾ ਸੋਨਾ ਚੋਰੀ ਹੋਇਆ ਕਿੰਨਾ ਨੁਕਸਾਨ ਸਾਮਾਨ ਚਾਂਦੀ ਦਾ ਜੀ 5 ਤੋਂ 7 ਕਿਲੋ ਤੱਕ ਹੋ ਸਕਦਾ 1 ਗੱਡ ਹੋ ਸਕਦਾ ਹੈ 7 ਕਿਲੋ ਚਾਂਦੀ ਹੋਊਗੀ ਕਿੰਨੇ ਕੋਈ ਚਾਂਦੀ ਲੱਗਦੀ ਚਾਂਦੀ ਦਾ ਜੀ ਹੁਣ ਵੇਖ ਕੇ ਥੋੜਾ ਜਿਹਾ ਅੰਦਾਜ਼ਾ ਹੋਗਾ ਅੰਦਾਜ਼ਾ ਮੈਂ ਦਾ ਥੋੜਾ ਜਿਹਾ ਨਹੀਂ ਵੇਖ ਕੇ 5 ਤੋਂ 7 ਲੱਖ ਰੁਪਏ ਦਾ ਹੋ ਸਕਦਾ ਜੀ ਕੀ ਕੈਸ਼ ਹੈਗਾ ਸੀ ਕੈਸ਼ ਨਹੀਂ ਹੈਗਾ ਸੀ ਕੈਸ਼ ਤਾਂ 5-7 ਹਜ਼ਾਰ ਰੁਪਏ ਸੀ ਗੱਲੇ ਪਿਆ ਸੀ ਉਹ ਵੀ ਗਾਇਬ ਹੈ ਜੀ ਕੈਮਰੇ ਲੱਗੇ ਨੇ ਕੈਮਰੇ ਜੀ ਨੇ ਚੱਲਦੇ ਨਹੀਂ ਪਏਗਾ ਇਹ ਲੁਕਸਾ ਕੈਮਰਾ ਥੋੜਾ ਜ ਇੱਕ ਚੱਕਰ ਨਾਲ ਹੀ ਆ ਹਾਂਜੀ ਓਕੇ ਮੌਕੇ ਤੇ ਪੁਲਿਸ ਆਉਣੀ ਹੈ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਗਈ ਹਾਂਜੀ ਕੀ ਮੰਨ ਕਰਦੇ ਹੋ ਸਾਡਾ ਹੀ ਸਾਡਾ ਇਨਸਾਫ ਦਿੱਤਾ ਜਾਵੇ ਜੋ ਸਾਡਾ ਸਮਾਨ ਵਾਪਸ ਲੈ ਲੈ ਜੀ ਸ਼ੱਕ ਲੱਗਦਾ ਤੁਹਾਨੂੰ ਜੇ ਕੋਈ ਕੈਮਰਾ ਨਹੀਂ ਚੱਲਦੇਗਾ ਕਿਸੇ ਬੰਦੇ ਨੂੰ ਪਤਾ ਹੋਵੇ ਤਾਂ ਸ਼ੱਕ ਇਸ ਤਰ੍ਹਾਂ ਨਹੀਂ ਜੀ ਤੁਹਾਨੂੰ ਸੂਚਨਾ ਕਿਵੇਂ ਮਿਲ ਜਾਂਦੀ ਚੋਰੀ ਦੀ ਇਹ ਜੀ ਗੇਟ ਖੋਲਿਆ ਦੁਕਾਨ ਦਾ ਸ਼ਟਰ ਖੋਲਿਆ ਜੀ ਆਮ ਸ਼ਟਰ ਦੇ ਮੇ ਆਣਾ ਉਹਨ ਸਵਾ 9 ਵਜੇ ਦੁਕਾਨ ਦਾ ਸ਼ਟਰ ਚੱਕਿਆ ਅੰਦਰ ਵਖੇ ਅੰਦਰ ਪਾਸੇ ਸਾਰੇ ਦੁਕਾਨ ਦੇ ਗੇਟ ਖੁੱਲੇ ਤੋੜੇ ਪਈ ਸੀਗੇ ਪਿਛਲੇ ਪਿਛਲੇ ਪਾਸੇ ਦੀ ਚੋਕੀ ਦਾ ਬਿਆਲ ਪਿਛੇ ਹੁੰਦਾ ਹੀ ਇੱਕ ਪਿਛਲੇ ਪਾਸੇ ਹੋਇਆ ਵਾਕਿਆ ਜੀ ਪਿਛਲੇ ਪਾਸੇ ਤੋਂ ਹੋਇਆ ਹੀ ਪਿੱਛੋਂ ਆਏ ਤੇ ਪਿੱਛੋਂ ਇਹਨਾਂ ਤਿੰਨ ਗੱਡ ਭੰਨੇ ਆ ਇੱਕ ਨਹੀਂ ਤਿੰਨ ਗੱਡ ਹੈਗੇ ਤਿੰਨ ਗੱਡ ਗੋਲਸ ਕਰਕੇ ਆਏ ਆਂ ਤਰਫ ਕੀ ਕਹਿਣਾ ਚਾਹ ਬਜ਼ਾਰ ਵਿੱਚ ਇਸ ਤਰ੍ਹਾਂ ਕਰੇ ਅਮ ਚੋਰੀ ਇਹ ਬਾਜ਼ਾਰ ਦੇ ਵਿੱਚ ਆਪਣੇ ਜੇਐਸ ਜੁਐਲਰਜੀ ਨੇ ਗੋਪਾਲ ਜੀ ਬਹੁਤ ਚੰਗੇ ਇਨਸਾਨ ਨੇ ਤੇ ਜਿਹੜੀ ਮਾੜੀ ਘਟਨਾ ਹੋਈ ਬਹੁਤ ਹਿਸਾਬ ਨਾਲ ਜੈਸਨ ਆ ਰੇਟ ਚੱਲਦੇ ਪਏ ਆ ਚਾਂਦੀ ਦੇ ਸੋਨੇ ਦੇ ਉਹਨਾਂ ਦੇ ਸਾਰਾ ਵੀ ਇਹ ਅੱਜ ਦੇ ਟਾਈਮ ਦੇ ਵਿੱਚ ਇਹ ਚੋਰੀ ਹੋ ਜਾਣਾ ਬਹੁਤ ਵੱਡੀ ਗੱਲ ਹੈ ਜੀ ਇਹ ਘਾਟਾ ਕਦੀ ਵੀ ਨਹੀਂ ਪੂਰਾ ਹੁੰਦਾ ਹੁੰਦਾ ਬਈ ਬਹੁਤ ਬਗਲਾ ਸਾਰੀ ਧੜੀ ਆਉਦੀ ਮੇਨਟ ਕਰਦਾ ਤੇ ਮਿੰਟਾਂ ਜੀ ਇਹ ਕੰਮ ਹੋ ਜਾਣਾ ਉਵੇਂ ਵੀ ਬਹਲਾਤ ਵੀ ਹਸਾਬ ਨਾਲ ਜਿਹੜੇ ਬਾਜ਼ਾਰ ਦੇ ਵੀ ਆ ਸਾਰੀ ਧੜੀ ਲੁੱਟਾਂ ਖੋਹੀ ਜਾਂਦੀਆਂ ਪ੍ਰਸ਼ਾਸਨ ਨੂੰ ਵੀ ਇਹ ਹੋਏਦਾ ਹੈ ਤੁਹਾਨੂੰ ਮਿਲ ਕੇ ਆਪਾਂ ਅਪੀਲ ਕਰ ਸਕਦੇ ਹਾਂ ਜੀ ਵੀ ਸਾਡਾ ਸਾਥ ਦਿਓ ਬਾਜ਼ਾਰ ਦੇ ਵਿੱਚ ਵੀ ਹਸਾਬ ਨਾਲ ਗਸ਼ਤ ਵਧਾਈ ਜਾਵੇ ਇਹ ਚੋਰਾਂ ਟਕੇਤਿਆਂ ਦੇ ਹਸਾਬ ਨਾਲ ਠੱਲ ਪਾਈ ਜਾਵੇ ਹੁਣ ਡਿਪਟੀ ਸਾਹਿਬ ਵੀ ਆਏ ਆ assurance ਦੇ ਰਹੇ ਆ ਜੀ ਵੀ ਇਹ ਚੋਰੀ ਦਾ ਵੀ ਅਸੀਂ ਹੱਲ ਕੱਢਾਂਗੇ ਕੋਈ ਨਾ ਕੋਈ ਬੰਦੇ ਫੜਾਂਗੇ trace ਕਰਾਂਗੇ ਇਹ ਇਹ ਕੰਮ ਹੋ ਸਹੀ ਹੋ ਜੇ ਵੀ ਬੰਦੇ ਫੜੇ ਜਾਣ ਜੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਅਸੀਂ ਤੇ ਅੱਗੇ ਤੋਂ ਵੀ ਇਹਨਾਂ ਚੀਜ਼ਾਂ ਦੇ ਹਿਸਾਬ ਨਾਲ ਪੂਰੀ ਗਸ਼ਤ ਵਧਾ ਕੇ ਇਹਨਾਂ ਦਾ ਰੋਕ ਲਾਈ ਜਾਵੇ ਜਿਹੜੀਆਂ ਚੋਰੀਆਂ ਡਕੈਤੀਆਂ ਬਹੁਤ ਜ਼ਿਆਦਾ ਹੋ ਰਹੀਆਂ ਲੁੱਟਾਂ ਖੋਹ ਬਹੁਤ ਜ਼ਿਆਦਾ ਹੋ ਰਹੀਆਂ ਲੇਡੀਆਂ ਬਾਜ਼ਾਰ 'ਚ ਆਉਂਦੀਆਂ ਉਹਨਾਂ ਦੇ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਲੁੱਟਾਂ ਖੋਹਣਾਂ ਕੋਲ ਵੀ ਹੁੰਦੀਆਂ ਪਈਆਂ ਮੋਬਾਈਲ ਕੋਲ ਆ ਪਰਸ ਕੋਲ ਆ ਇਹ ਦੇਖ ਦਿਨ ਦੇ ਵਿੱਚ ਸਾਨੂੰ ਦੋ ਦੋ ਤਿੰਨ ਦਿਨ ਦਾ ਡਰਾਮਾ ਹੋ ਹੀ ਰਿਹਾ ਹੈ ਵੀ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਵੀ ਸਾਰੇ ਬਾਜ਼ਾਰਾਂ ਵੱਲੋਂ ਵੀ ਵੀ ਇਹਨਾਂ ਵੱਲ ਗਸ਼ਤ ਵਧਾ ਕੇ ਇਸ ਸਾਹ ਦੇ ਤਾਇਵੇ ਬਾਜ਼ਾਰ ਦਾ ਵੀ ਇਹ ਹੀ ਸਾਹ ਮੇ ਆਇਆ ਹੁਣ ਅਸੀਂ ਉਹਨਾਂ ਮੌਕੇ ਤੇ ਵਿਜ਼ਿਟ ਕੀਤੀ ਹੈ ਤੇ ਸੀਸੀਟੀਵੀ ਫੁਟੇਜ ਅਸੀਂ ਖੰਘਾਲ ਰਹੇ ਹਾਂ ਅਸੀਂ ਜਲਦੀ ਇਨਟ੍ਰੇਸ ਕਰ ਲਾਂਗੇ ਕੀ ਕੀ ਨੁਕਸਾਨ ਦੱਸਿਆ ਗਿਆ ਜੀ ਅਜੇ ਫਿਲਹਾਲ ਉਹ ਕਹਿੰਦੇ 4 ਕਿਲੋ ਚਾਂਦੀ ਹੈ ਬਾਕੀ ਉਹ ਚੈੱਕ ਕਰ ਰਹੇ ਨੇ ਆਪਣਾ ਕੋਈ ਗੱਲ ਨਹੀਂ ਅਸੀਂ ਟ੍ਰੇਸ ਵੀ ਕਰ ਲਾਂਗੇ ਚੌਥੀਆਂ ਦਾ ਹੁੰਦੀਆਂ ਹੀ ਨੇ